ਪੂਰੇ ਬਟਾਲੇ ਸ਼ਹਿਰ ਨੂੰ ਚੈਲੰਜ ਆ, ਕੋਈ ਸਾਨੂੰ ਕੰਪੀਟੀਸ਼ਨ ਨਹੀਂ ਕਰ ਸਕਦਾ। ਰੇਟ ਤੋਂ ਮਾਲ ਲੈ ਕੇ, ਸਿੱਧਾ ਫੈਕਟਰੀ ਤੋਂ ਮਾਲ ਆਂਦਾ।
ਉਹ ਭਾਜੀ, ਆਹ ਚੁੱਕੋ ਆਪਣੇ ਹੈੱਡਫੋਨ।
ਕੀ ਹੋਇਆ ਭਾਜੀ? ਹੌਸਲਾ ਰੱਖੋ, ਕੀ ਹੋਇਆ?
ਉਹ ਭਾਜੀ, ਹੌਸਲਾ ਕੀ ਰੱਖਿਆ? ਕੀ ਸਾਨੂੰ ਦੇਤਾ ਤੁਸੀਂ? ਆ ਗੰਦ ਜਿਹਾ ਨੂੰ ਕੀ ਦੇਤਾ ਜੇ?
ਕਿੱਥੋਂ ਲਏ ਜੇ?
ਰੁਪਈਆ 400 ਕੱਲ ਮੁੰਡੇ ਤੇ ਖਰਚਿਆ, ਇਹ ਖਰਾਬ ਹੋ ਗਏ ਭਾਜੀ, ਇੱਕ ਦਿਨ ਨਹੀਂ ਇਹ ਕੱਢੇ।
ਭਾਜੀ, ਸਾਡੀ ਦੁਕਾਨ ਤੇ ਆਈ ਨਹੀਂ, ਕੀ ਪਤਾ ਕਿੱਥੋਂ ਲਏ। ਭਾਜੀ, ਸਾਡੇ ਕੋਲ ਤੁਸੀਂ 400 ਦੇ ਲਏ, ਅਸੀਂ 400 ਦੇ ਤੁਹਾਨੂੰ ਦੋ ਦਿੰਦੇ, ਸਾਡੇ ਕੋਲ 200 ਰੁਪਏ ਦਾ ਵਾ। ਉਹਦੇ ਨਾਲੋਂ ਵਧੀਆ, ਤੁਸੀਂ ਕੀ ਪਤਾ ਕਿੱਥੋਂ ਗੰਦ ਲਈ ਜਾਂਦੇ।
ਤੇ ਭਾਜੀ, ਸਾਨੂੰ ਕੋ 400 ਦਾ ਦੇਤਾ ਤੂੰ ਇਹ?
ਭਾਜੀ, ਸਾਡੀ ਦੁਕਾਨ ਦਾ ਮਾਲ ਹੀ ਨਹੀਂ ਹੈਗਾ। ਸਾਡੇ ਕੋਲ ਸੁਪਰ ਵਨ ਮਾਲ ਆ, ਸਾਡੇ ਕੋਲ 200 ਰੁਪਏ ਦਾ, ਇਸ ਤੋਂ ਵਧੀਆ ਕੁਆਲਿਟੀ ਦਾ। ਚੈੱਕ ਕਰੋ ਇਹਨੂੰ।
ਇਹ ਕਿੰਨੇ ਦਾ ਜੇ?
200 ਰੁਪਏ ਦਾ, 400 ਦੇ ਦੋ।
200 ਰੁਪਏ ਦਾ,
ਹਾਂਜੀ, ਜਿਹੜਾ ਵੀਡੀਓ ਵੇਖ ਆਏਗਾ ਉਹਨੂੰ 500 ਦੇ ਤਿੰਨ ਵੀ ਦੇ ਦਾਂਗੇ।
500 ਦੇ ਤਿੰਨ।
ਤਿੰਨ ਦੇ ਦਾਂਗੇ ਉਹਨੂੰ।
ਤੇ ਮਾੜਾ ਜਿਹਾ ਕਿੰਨੇ ਦੇਤੇ ਜੀ ਫਿਰ ਆਪਾਂ ਨੂੰ ਇਹ 400 ਦੇ?
ਭਾਜੀ, ਕੀ ਪਤਾ ਕਿੱਥੋਂ ਲਏ ਤੁਸੀਂ, ਕਿਹੜਾ ਸ਼ਹਿਰ ਤੋਂ ਲੈ ਲਏ, ਸਾਡੇ ਤੇ ਆ ਵਾ।
ਤੇ ਇੰਨਾ ਫਰਕ ਭਾਜੀ ਕਿੱਦਾਂ ਹੋ ਗਿਆ ਇਹ ਤੁਹਾਡੇ ਕੋਲ?
ਪਤਾ ਨਹੀਂ ਭਾਜੀ, ਸਾਡੀ ਕੁਆਲਿਟੀ ਬਹੁਤ ਵਧੀਆ, ਇਹਨੂੰ ਚੈੱਕ ਕਰਕੇ ਦੇਖੋ, ਸਾਊਂਡ ਵੇਖੋ ਕਿੱਡਾ ਵਧੀਆ ਹੈਗਾ ਇਹਦਾ।
ਪੂਰਾ ਵਧੀਆ ਚੱਲਣਗੇ
ਓਕੇ ਰਿਪੋਰਟ ਭਾਜੀ, ਬਾਹਰ ਦਾ ਸੁਣੋਗੇ ਨਕੱਕ ਤੇ ਤੁਹਾਡੇ ਕੰਨ ਬੋਲੇ ਹੋਏ ਨੇ ਆ। ਭਾਜੀ, ਇਹਨੂੰ ਛੱਡੋ ਦੀ 200 ਰੁਪਏ ਨੂੰ, ਅਸੀਂ ਤੁਹਾਨੂੰ 30 ਰੁਪਏ ਚ ਹੈੱਡਫੋਨ ਦਿੰਨੇ, ਉਹ ਵੀ ਤਾਰ ਵਾਲੇ।
30 ਰੁਪਈਆਂ ਦੇ ਵਿੱਚ ਭਾਜੀ।
ਜਿੰਨੇ ਮਰਜ਼ੀ ਲਓ, ਜਿੰਨੇ ਮਰਜ਼ੀ, ਜਿੰਨੇ ਮਰਜ਼ੀ।
ਉਹ ਭਾਜੀ, ਝੂਠ ਨਾ ਬੋਲੋ, ਉਹ 2025 ਚੱਲਣ ਡਈ ਆ ਤੇ ਤੁਸੀਂ 30 ਰੁਪਈਆਂ 'ਚ ਕੀ ਮਿਲਣ ਡਿਆ ਜੇ?
30 ਰੁਪਈਆਂ ਦੇ ਹੈੱਡਫੋਨ, 30 ਦੇ ਭਾਜੀ, 30 ਰੁਪਏ ਦੇ, 30 ਰੁਪਏ ਦੇ, 30 ਦੇ ਹੈੱਡਫੋਨ, 30 ਦੀ ਡਾਟਾ ਕੇਬਲ।
30 ਰੁਪਈਆਂ ਦੇ ਵਿੱਚ। ਉਹ ਭਾਜੀ, ਇਹ ਖਰਾਬ ਹੋ ਜਾਣੇ, ਇੱਕ ਦਿਨ ਨਹੀਂ ਜੇ ਇਹਨਾਂ ਨੇ ਕੱਢਣਾ।
ਭਾਜੀ, ਜਿੰਨੇ ਮਰਜ਼ੀ ਦਿਨ ਚਲਾਓ, ਬਹੁਤ ਵਧੀਆ ਚੱਲਣਗੇ, 30 ਰੁਪਏ ਦੇ ਜਿੰਨੇ ਮਰਜ਼ੀ।
30 ਰੁਪਏ ਦੇ ਵਿੱਚ।
ਹਾਂਜੀ, ਡਾਟਾ ਕੇਬਲ ਫੋਨ ਚਾਰਜ ਕਰਨ ਲਈ 30 ਰੁਪਏ ਦੀ, ਇਹ ਵੀ 30 ਰੁਪਏ ਦੀ।
ਤੇ ਆਹ ਕੀ ਜੇ? ਇਹ ਕਿੰਨੇ ਦੀ ਜੇ? ਇਹ ਵੀ 30 ਰੁਪਏ ਦੀ। ਭਾਜੀ, ਕੋਈ ਗਰਮੀ ਬੜੀ ਆ, ਕੋਈ ਪਾਣੀ ਪੂਣੀ ਪੀ ਲਓ ਤੁਸੀਂ ਨਾ, ਤੁਸੀਂ ਗਾਹਕ ਮੁੜ ਕੇ ਤੁਹਾਡੀ ਦੁਕਾਨ ਤੇ ਆ ਜਾਣੇ ਜੇ ਤਾਂ ਤੁਸੀਂ ਮੁੜ ਕੇ ਰੇਟ ਵੱਧ ਦੱਸਣਾ ਜੇ।
ਭਾਜੀ, ਮੈਂ ਪਾਣੀ ਪੀਤਾ ਹੀ ਹੁੰਦਾ ਭਾਜੀ। ਭਾਜੀ, ਭਾਵੇਂ ਬਟਾਲਾ ਸ਼ਹਿਰ ਆ ਜੇ, 30 ਰੁਪਏ 'ਚ ਹੀ ਦਵਾਂਗੇ।
ਕਿਹੜੇ ਕਿਹੜੇ ਫੋਨ ਦੀ ਆ 30 ਰੁਪਈਆਂ ਦੇ ਵਿੱਚ?
30 ਰੁਪਏ ਦੀ ਹੈਗੀ ਸਿੰਪਲ ਡਾਟਾ ਕੇਬਲ, ਜਿਹਨੂੰ V8 ਕਹਿੰਦੇ ਆ। ਟਾਈਪ C ਆਣੀ ਜੇ 50 ਰੁਪਏ ਦੀ, ਆਈਫੋਨ ਆਣੀ ਜੇ 100 ਰੁਪਏ ਦੀ।
ਭਾਜੀ, ਇੰਨਾ ਸਸਤਾ ਮਾਲ ਯਾਰ, ਕਿਤੇ ਤੁਸੀਂ ਡਾਕਾ ਡੂਕਾ ਤਾਂ ਨਹੀਂ ਮਾਰਿਆ ਕਿਤੇ?
ਹਾਂਜੀ ਭਾਜੀ, ਸਾਡੇ ਕੋਲ ਬਹੁਤ ਵਧੀਆ ਮਾਲ ਆ, ਬਹੁਤ ਵਧੀਆ ਕੁਆਲਿਟੀ ਦਾ ਵਾ, ਫੋਨ ਸਪੀਡ ਨਾਲ ਚਾਰਜ ਹੋਏਗਾ।
ਇਹ ਵੇਖ ਲਓ, ਕਦੇ ਤੁਸੀਂ ਕੱਲਾ ਵੀਡੀਓ ਵਿੱਚ ਤਾਂ ਨਹੀਂ ਕਹਿਣ ਦੇ, ਮੁੜ ਕੇ ਦੇਣੀ ਪੈਣੀ ਇਹ ਰੇਟ ਦੇ ਵਿੱਚ।
ਭਾਜੀ ਇਹੀ ਰੇਟ 'ਚ ਦਵਾਂਗੇ। ਭਾਜੀ, ਇਹ ਸਿੱਧਾ ਨੂੰ ਫੈਕਟਰੀ ਤੋਂ ਮਾਲ ਆਂਦਾ ਵਾ। ਜੇ ਤੁਹਾਨੂੰ ਪੂਰੇ ਬਟਾਲੇ ਸ਼ਹਿਰ 'ਚ ਆਹ ਰੇਟ ਤੇ ਕੋਈ ਸਮਾਨ ਦੇ ਦੇ, ਫੇਰ ਮੈਨੂੰ ਆ ਕੇ ਦੱਸਿਓ। ਇਹ ਇੱਕ ਹੋਰ ਪੂਰੇ ਬਟਾਲੇ ਸ਼ਹਿਰ ਵਾਸਤੇ ਬਹੁਤ ਵਧੀਆ ਤੇ ਸੋਹਣਾ ਤੋਹਫਾ ਵਾ, 20 ਰੁਪਏ ਦਾ ਗਾਰਡ ਐਂਡਰੋਇਡ ਫੋਨ ਦਾ।
ਉਹ ਭਾਜੀ, ਇਹ ਕੀ ਲੈ ਆਏ ਜੇ 20 ਰੁਪਏ ਦੇ ਵਿੱਚ?
20 ਰੁਪਏ ਦਾ ਗਾਰਡ ਐਂਡਰੋਇਡ ਫੋਨ ਦਾ।
ਉਹ ਭਾਜੀ, ਇਹ ਤੇ 100 100 150 150 ਰੁਪਿਆ ਲੈਣ ਡਏ ਲੋਕੀ
ਭਾਜੀ, ਪੂਰੇ ਬਟਾਲੇ ਸ਼ਹਿਰ ਨੂੰ ਤੋਹਫਾ ਵਾ 20 ਰੁਪਏ ਦਾ ਗਾਰਡ।
ਆ 20 ਰੁਪਏ ਦੇ ਵਿੱਚ।
ਹਾਂਜੀ, ਆਈਫੋਨ ਦਾ 50 ਰੁਪਏ ਦਾ, ਐਂਡਰੋਇਡ ਦਾ 20 ਰੁਪਏ ਦਾ।
ਉਹ ਭਾਜੀ, ਨਾ ਇਦਾਂ ਨਾ ਕਰੋ ਤੁਸੀਂ, ਐਵੇਂ ਝੂਠ ਨਾ ਬੋਲੋ।
ਭਾਜੀ, ਆ ਦੇਖੋ ਢੇਰ ਲੱਗਾ, ਉਹ ਸਟਾਕ ਚੈੱਕ ਕਰੋ, ਘੱਟੋ ਘੱਟ 1000 1500 ਗਾਰਡ ਲੱਗਾ ਵਾ।
ਵਾਹ ਬਈ ਵਾਹ, ਮਹਾਰਾਜ, ਇੱਧਰ ਚੈੱਕ ਕਰੋ, ਚੈੱਕ। ਇਹ ਸਾਰਾ 20 ਰੁਪਏ ਦੇ ਵਿੱਚ ਜੇ
ਇਹ 20 ਰੁਪਏ 'ਚ, ਆਈਫੋਨ ਦਾ 50 ਰੁਪਏ 'ਚ।
ਦੇਣਾ ਪੈਣਾ ਜੇ ਨਾ, ਮੁੜ ਕੇ ਕਸਟਮਰ ਆ ਜੇ ਤੇ ਤੁਸੀਂ 200 200 ਰੁਪਿਆ 150 150 ਮੰਗੀ ਜਾਓ।
ਭਾਜੀ, ਦੇ ਦਾਂਗੇ। ਮੈਂ ਕਿਹਾ ਭਾਜੀ, 1000 1500 ਗਾਰਡ ਲੱਗਾ, 20 ਚ ਹੀ ਦਵਾਂਗੇ। ਆਈਫੋਨ ਦਾ 50 ਚ ਦਵਾਂਗੇ, ਭਾਈ 20 20 ਗਾਰਡ, 50 50 ਗਾਰਡ ਲੈ ਲਓ ਸਾਡੇ ਕੋਲ। ਘਰ ਪਾਓ, ਬਹਿ ਕੇ ਬਾਹਰ ਭੇਜੋ, ਜਿੱਥੇ ਮਰਜ਼ੀ 20 ਰੁਪਏ ਦਾ ਗਾਰਡ ਦਵਾਂ। ਹਾਂਜੀ, ਇੱਕ ਹੋਰ ਤੋਹਫਾ ਲੈਂਦਾ ਜੇ, ਪਾਵਰ ਬੈਂਕ ਚੁੱਕੋ ਸਿਰਫ 700 ਰੁਪਏ 'ਚ, 1 ਸਾਲ ਦੀ ਗਾਰੰਟੀ, 12 ਵਾਟ ਦਾ ਚਾਰਜ, ਆਈਫੋਨ, ਐਂਡਰੋਇਡ ਹਰ ਇੱਕ ਨੂੰ ਸਪੋਰਟ ਕਰੇਗਾ, ਸਿਰਫ 700 ਰੁਪਏ ਦਾ। ਆਓ ਭਾਜੀ, ਤੁਹਾਡੇ ਇੱਕ ਹੋਰ ਫਾਇਦਾ ਕਰੀਏ। ਆਪਣੇ ਕੋਲ ਅਲਟਰਾ ਵਾਚ ਸਿਰਫ ਮਿਲੇਗੀ 350 ਰੁਪਏ ਦੀ। 7 ਸਟ੍ਰੈਪ ਵਾਲਾ ਕੰਬੋ ਦਵਾਂਗੇ ਸਿਰਫ 700 ਰੁਪਏ ਦਾ।
7 strap plus golden watch, golden ਪਟਾ, ਏਅਰਪੋਡ ਸਿਰਫ ਦਵਾਂਗੇ ਤੁਹਾਨੂੰ 1000 ਰੁਪਏ ਚ।
ਭਾਜੀ, 1000 ਰੁਪਏ ਚ?
ਹਾਂਜੀ।
ਸਰੀਰ ਸੈੱਟ ਜੇ ਤੁਹਾਡਾ?
ਸੈੱਟ ਆ।
ਮਹਾਰਾਜ, ਇਹ 2000 2500 ਥੱਲੇ ਨਹੀਂ ਕੋਈ ਦੇਣ ਡਿਆ ਅਲਟਰਾ ਵਾਚ।
ਭਾਜੀ, 1000 ਦਾ ਦਵਾਂਗੇ ਤੁਹਾਨੂੰ।
ਮਹਾਰਾਜ, ਇੱਧਰ ਚੈੱਕ ਕਰੋ, ਰੰਗ ਬਰੰਗੇ ਪਟੇ ਜੇ, ਜਿਹੜਾ ਮਰਜ਼ੀ ਪਾਓ।
ਜਿਹੜਾ ਮਰਜ਼ੀ ਪਾਓ, ਸੱਤੇ ਦਿਨ ਸੱਤੇ ਵੱਖੋ ਵੱਖ ਪਾਓ।
ਤੇ ਇਹਦੇ ਨਾਲ ਹੋਰ ਕੀ ਕੀ ਜੇ?
ਏਅਰਪੋਡ, ਵਾਚ, ਉਹਦਾ ਕਵਰ, ਡਾਟਾ ਕੇਬਲ, 7 ਸਟ੍ਰੈਪ।
ਓਕੇ, ਵਾਹ ਬਈ ਵਾਹ, ਮਹਾਰਾਜ, ਸਿਰਫ 1000 ਰੁਪਏ ਦੇ ਵਿੱਚ ਇੰਨੀਆਂ ਆਈਟਮਾਂ।
ਸਿਰਫ 1000 ਰੁਪਏ ਚ। ਹਾਂਜੀ।
ਭਾਜੀ, ਮੁੜ ਕੇ ਆ ਕੇ ਬਟਾਲੇ ਵਾਸੀਆਂ ਨੇ ਤੁਹਾਨੂੰ ਕਰਨਾ ਜੇ ਤੰਗ, ਤੁਹਾਨੂੰ ਮੁੜ ਕੇ 1000 ਤੇ ਦੇਣੀ ਪੈਣੀ ਆ।
ਭਾਜੀ, 1000 ਚ ਹੀ ਦਵਾਂਗੇ ਭਾਈ।
ਇਹ ਨਾ ਮੁੜ ਕੇ 2-2000 ਮੰਗਿਓ।
ਭਾਜੀ, 1000 ਹੀ ਮੰਗਾਂਗੇ। ਜਿਹੜਾ ਤੁਹਾਡੀ ਵੀਡੀਓ ਵੇਖ ਕੇ ਆਊਗਾ, ਉਹਨੂੰ ਐਕਸਟਰਾ ਲੈਸ ਦੇ ਦਾਂਗੇ।
ਪੱਕੀ ਗੱਲ ਜੇ?
ਪੱਕੀ ਗੱਲ ਜੀ।
ਕਿੰਨਾ ਲੈਸ ਕਰੋਗੇ?
ਜੋ ਤੁਸੀਂ ਕਹੋਗੇ ਉਹੀ ਲੈਸ ਕਰ ਦਾਂਗੇ।
ਲਓ ਜੀ, ਜਿਹੜਾ ਵੀਡੀਓ ਵੇਖ ਕੇ ਤੇ ਵੀਰ ਭਰਾ ਆਪਣੀ ਇੱਥੇ ਵੀਰ ਦੀ ਦੁਕਾਨ ਤੇ ਆਉਂਦਾ ਵਾ ਤੇ ਜਰੂਰ ਮਾਣ ਤਾਣ ਕੀਤਾ ਜਾਊਗਾ। ਭਾਜੀ, ਆਪਣੀ ਇੱਕ ਵਾਰੀ ਤੁਸੀਂ ਐਡਰੈਸ ਦੱਸੋ, ਕਿਹੜੀ ਜਗ੍ਹਾ ਤੇ ਸ਼ਾਪ ਆ ਤੁਹਾਡੀ ਇਹ?
ਐਡਰੈਸ ਭਾਜੀ ਮੇਰੇ ਡੇਰਾ ਰੋਡ, ਸ਼ੁਕਰਪੁਰਾ, ਨੀਅਰ ਬਾਈ ਸਰਕਾਰੀ ਸਕੂਲ।
ਤੇ ਟਾਈਮਿੰਗ ਕਿੰਨੇ ਵਜੇ ਦੁਕਾਨ ਓਪਨ ਹੁੰਦੀ ਆ?
10 ਵਜੇ ਤੋਂ ਲੈ ਕੇ 8 ਵਜੇ ਤੱਕ।
ਭਾਜੀ, ਆਪਣਾ ਫੋਨ ਨੰਬਰ ਦੇ ਦਿਓ ਜੇ ਕਿਸੇ ਨੂੰ ਲੋਕੇਸ਼ਨ ਦਾ ਨਾ ਪਤਾ ਲੱਗੇ ਤੇ।
7986477311।
ਤੇ ਬਾਕੀ ਬਟਾਲੇ ਵਾਸੀਓ ਤੇ ਜਿਹੜੇ ਇਲਾਕੇ ਦੇ ਲਾਗੇ ਛਾਗੇ ਵੀ ਪਿੰਡਾਂ ਵਾਲੇ ਵੀਰ ਵਾ, ਤੇ ਜਰੂਰ ਇੱਥੇ ਵੀਰ ਕੋਲ ਆਓ, ਕਾਫੀ ਸਸਤੇ ਪ੍ਰਾਈਸ ਆ ਜੀ ਇਹਨਾਂ ਨੇ ਰੱਖੇ। ਤੇ ਬਾਕੀ ਜਰੂਰ ਇੱਥੇ ਆ ਕੇ ਵਿਜ਼ਿਟ ਕਰੋ ਤੇ ਬਹੁਤ ਵਧੀਆ ਰੇਟ ਆ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵੀਡੀਓ ਵੇਖ ਕੇ ਦੱਸੋ ਕਿਵੇਂ ਦੀ ਲੱਗੀ। ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਤੇ ਬਾਕੀ ਠੀਕ ਆ ਜੀ, ਮਿਲਦੇ ਹਾਂ ਜਲਦੀ ਨਵੀਂ ਹੋਰ ਕਿਸੇ ਵੀਡੀਓ 'ਚ। ਤਦ ਤੱਕ ਦੀ ਸਤਿ ਸ਼੍ਰੀ ਅਕਾਲ ਜੀ।